ਪੰਜਾਬ ਸਰਕਾਰ ਦੇ ਨਾਲ ਮੀਟਿੰਗ ਫਿਕਸ ਕਰਾਈ ਉਹਨਾਂ ਦੇ ਅਧਿਕਾਰੀ ਸਾਹਿਬਾਨ।
ਇੱਕ ਨਾ ਇਹ ਸਰ ਮੀਟਿੰਗ ਹੋ ਜਾਏ ਤੇ ਪਹਿਲਾਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਤਾਂ ਹੋਇਆ ਨਾ।
ਸਾਰੇ ਮੁਲਾਜ਼ਮ ਸਾਥੀ ਜਿੰਨੇ ਵੀ ਸਾਡੇ ਇੱਥੇ ਆਏ ਆ, ਜਿਹੜੇ ਵੱਖ-ਵੱਖ ਫਰੰਟਾਂ ਤੋਂ ਆਏ ਆ, ਅਸੀਂ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਿਵਾਉਂਦੇ ਆ ਕਿ ਉਹਨਾਂ ਦੀ ਜਿਹੜੀ ਮੀਟਿੰਗ ਹੈ, ਉਹ ਅਸੀਂ ਫਿਕਸ ਕਰਾ ਹੀ ਦਿੱਤੀ ਲਗਭਗ। ਉਹਨਾਂ ਦੀ ਲੈਟਰ ਤੁਹਾਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਮੁਤਾਬਕ ਹੀ, ਜਿਵੇਂ ਉਹ ਕਹਿਣਗੇ, ਉਹਨਾਂ ਦੇ ਮੁਤਾਬਕ ਹੀ ਅਸੀਂ ਉਹਨਾਂ ਨਾਲ ਸਾਰਾ ਤਾਲਮੇਲ ਕਰਕੇ ਤੇ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਦੀ ਕੋਸ਼ਿਸ਼
ਕਰੀ। ਤਾਂ ਸਾਥੀਓ, ਤਹਿਸੀਲਦਾਰ ਸਾਹਿਬ ਵੱਲੋਂ ਜਿਹੜਾ ਹੈ, ਉਹ ਸਬ ਕਮੇਟੀ ਦੇ ਨਾਲ ਜਿਹੜਾ ਆਪਣੀ ਮੀਟਿੰਗ 8 ਅਪ੍ਰੈਲ ਦੀ ਫਿਕਸ ਕਰਵਾਈ ਹੈ। ਔਰ ਇੱਥੇ ਹੀ ਅਸੀਂ ਆਪਣੇ ਮੁਲਾਜ਼ਮ ਸਾਥੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਅੱਜ ਅਚਾਨਕ ਡਿਊਟੀਆਂ ਲੱਗੀਆਂ, ਤੁਸੀਂ ਇਹ ਨਾ ਸਮਝਿਓ ਜੇ ਕਿ ਸਾਡੀ ਅੱਜ ਗਿਣਤੀ ਜਿਹੜੀ ਉਹ ਘੱਟ ਸੀਗੀ। ਗਿਣਤੀ ਘੱਟ ਨਹੀਂ ਸੀਗੀ। ਕੱਲ ਸ਼ਾਮੀ ਜਿੰਨੇ ਵੀ ਅਧਿਆਪਕ ਹੈਗੇ ਸੀਗੇ, ਉਹਨਾਂ ਦੀ ਅੱਜ ਐਨਐਲਪੀ ਜਿਹੜਾ ਪੇਪਰ ਹੈ, ਜਿਹੜਾ ਅਨਪੜ੍ਹ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਨੇ, ਉਹਨਾਂ ਦੇ ਪੇਪਰ ਲੈਣ ਦੇ ਵਾਸਤੇ ਅੱਜ ਦੀ ਤਰੀਕ ਨਿਸ਼ਚਿਤ ਹੋਈ ਸੀਗੀ। ਸੋ ਉਹਦੀ ਵਜ੍ਹਾ ਕਰਕੇ ਜਿਹੜਾ ਆਪਣੀ ਗਿਣਤੀ ਘਟੀ ਆ, ਆਪਣੀ ਗਿਣਤੀ ਕੋਈ ਘੱਟ ਨਹੀਂ ਹੈਗੀ। ਕੱਲੇ 6635 ਵਾਲੇ, ਉਹ ਪਿੱਛੇ ਇੱਕ ਧਰਨਾ ਉਰੇ ਸਤਪਾਲ ਸਰ ਹੋਰੀ ਖੜੇ ਆ, ਉਹਨਾਂ ਨੂੰ ਪਤਾ ਹੈ, 700 ਬੰਦਾ ਕੱਲਾ 6635 ਦਾ ਪਿਛਲੇ ਧਰਨੇ 'ਚ ਪਹੁੰਚਿਆ ਸੀਗਾ। ਫਿਰ ਵੀ ਫਰੰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ। ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾਗਾ 8 ਵਾਲੀ ਮੀਟਿੰਗ ਦੇ ਵਿੱਚ, ਤਾਂ ਜੇ ਮੀਟਿੰਗ ਨਹੀਂ ਹੁੰਦੀ, ਜੇਕਰ ਫਿਰ ਵੀ ਸਰਕਾਰ ਇਨਕਾਰੀ ਜਾਪਦੀ ਹੈ ਵਿਧਾਨ ਸਭਾ ਦੀ ਲੁਧਿਆਣਾ ਜਿਮਨੀ ਚੋਣ ਦਾ, ਜੇਕਰ ਉਸ ਤੋਂ ਬਾਅਦ ਦੀ ਤਰੀਕ ਹੁੰਦੀ ਹੈ, ਤਾਂ ਅਸੀਂ ਜੰਮ ਕੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਵਿਰੁੱਧ ਜਿਹੜਾ ਹੈਗਾ ਉਹ ਅਸੀਂ ਵਿਰੋਧ ਕਰਾਂਗੇ। ਔਰ ਅਸੀਂ ਸਰਕਾਰ ਨੂੰ ਇੱਥੇ ਸਖਤ ਚੇਤਾਵਨੀ ਜਿਹੜੀ ਹੈ ਉਹ ਫਰੰਟ ਵੱਲੋਂ ਵੀ ਦਿੰਦੇ ਆ। ਔਰ 6635 ਅਧਿਆਪਕ ਯੂਨੀਅਨ ਦਾ 1100 EMPLOYE ਜਿਹੜਾ ਹੈਗਾ ਉਹ ਲੁਧਿਆਣੇ ਲੋਕਲ ਜੁਆਇਨ ਹੈ। ਔਰ ਅਸੀਂ ਹਰ ਰੋਜ਼ ਸਾਰੇ ਕਸਬਿਆਂ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜਾ ਹੈ ਉਹ ਇਸ ਸਰਕਾਰ ਦਾ ਜਿਹੜਾ ਅਸੀਂ ਭੰਡੀ ਪ੍ਰਚਾਰ ਜਿਹੜਾ ਹੈਗਾ ਔਰ ਇਹਨਾਂ ਦੀ ਪੋਲ ਖੋਲ ਨੀਤੀਆਂ ਜਿਹੜੀਆਂ ਉਹਦੇ ਵਿਰੁੱਧ ਜਿਹੜਾ ਉਹ ਵਿਰੋਧ ਕਰਾਂਗੇ। ਇਹ ਅਸੀਂ ਇਸ ਮੰਚ ਤੋਂ ਅੱਜ ਐਲਾਨ ਕਰਕੇ ਜਾ ਰਹੇ ਹਾਂ। ਔਰ ਅਸੀਂ ਸਾਡੇ ਮੁਲਾਜ਼ਮ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ, ਸਾਥੀਓ, ਆਮ ਤੋਂ ਖਾਸ ਸਰਕਾਰ ਨੂੰ ਜੇਕਰ ਤੁਸੀਂ ਦਿਨੇ ਤਾਰੇ ਨਾ ਦਿਖਾਏ ਤਾਂ ਇਹਨਾਂ ਨੇ ਟਸ ਤੋਂ ਮਸ ਨਹੀਂ ਹੋਣਾਗਾ। ਸੋ ਆਪਣੇ ਕੰਮਾਂ ਨੂੰ ਤਿਲਾਂਜਲੀ ਦਿੰਦੇ ਹੋਏ, ਘਰ ਦੇ ਨਿੱਜੀ ਰੁਝੇਵਿਆਂ ਨੂੰ ਤਿਲਾਂਜਲੀ ਦਿੰਦੇ ਹੋਇਆਂ, ਤੁਸੀਂ ਜਦੋਂ ਸਟੇਟ ਦਾ ਪ੍ਰੋਗਰਾਮ ਹੁੰਦਾ ਹੈਗਾ, ਉਹਦੇ ਵਿੱਚ ਜਿਹੜਾ ਹੈ ਉਹ ਸਾਰੇ ਵੱਧ ਚੜ੍ਹ ਕੇ ਸ਼ਮੂਲੀਅਤ ਕਰਿਆ ਕਰੋ। ਸੋ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ, ਉਹਨਾਂ ਦੇ ਸੂਬਾ ਪ੍ਰਧਾਨ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੈ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣੇ ਸੰਘਰਸ਼ ਦੀ ਰੂਪਰੇਖਾ ਵੀ ਦੱਸੀ, ਆਪਣੇ ਤਜਰਬੇ ਵੀ ਦੱਸੇ ਔਰ ਉਹਨਾਂ ਤੋਂ ਸੇਧ ਲੈਂਦੇ ਹੋਇਆਂ ਅੱਜ ਸਾਨੂੰ ਵੀ ਬੜਾ ਕੁਝ ਜਿਹੜਾ ਹੈਗਾ ਉਹ ਸਿੱਖਣੇ ਨੂੰ ਮਿਲਿਆ ਹੈਗਾ। ਸੋ ਲੜਨ ਵਾਲੇ ਜਿਹੜੇ ਆ ਉਹ ਥੋੜੇ ਵੀ ਜਿਹੜੇ ਆ ਹਜ਼ਾਰਾਂ ਦੇ ਬਰਾਬਰ ਹੁੰਦੇ ਆ। ਸਾਡੇ ਦਸ਼ਮ ਪਾਤਸ਼ਾਹ ਜਿਹੜੇ ਹੈਗੇ ਆ ਉਹ 1.25 ਲੱਖ ਦੇ ਨਾਲ ਵੀ ਇੱਕ ਲੜਾ ਕੇ ਗਏ ਆ ਜੀ।